ਸਤਿ ਸ੍ਰੀ ਅਕਾਲ ਦੋਸਤੋ। ਇਹ ਨਾ ਬਾਹਰਲੇ ਮੁਲਕਾਂ ਦੇ ਵਿੱਚ ਨਾ, ਜਿੱਕਣ ਆਪਾਂ ਸਟੂਡੈਂਟ ਆਉਂਦੇ ਹਾਂ, ਆਪਾਂ ਇਕੱਲੇ ਰਹਿੰਦੇ ਹਾਂ, ਆਪਾਂ ਨੂੰ ਇੱਕਦਮ ਕਈ ਵਾਰ ਖਾਣਾ ਬਣਾਉਣਾ ਪੈਂਦਾ ਔਰ ਸਮਝ ਨਹੀਂ ਲੱਗਦਾ ਕਿਆ ਬਣਾਈਏ। ਮੈਂ ਅੱਜ ਤੁਹਾਨੂੰ ਇੱਕ ਖਾਣਾ ਬਣਾਉਣਾ ਸਿਖਾਉਂਦਾ, ਸਿਰਫ 5 ਮਿੰਟ ਦੇ ਵਿੱਚ ਕਿੱਦਾਂ ਬਣਾਉਂਦਾ, ਆਜੋ ਤੁਹਾਨੂੰ ਸਿਖਾਈਏ। ਇਹਨੂੰ ਕਹਿੰਦੇ ਆ ਜੀ ਐਗ ਕੀਮਾ ਮਸਾਲਾ। ਸੋ 5 ਤੋਂ 6 ਮਿੰਟ ਦੇ ਵਿੱਚ ਲੱਗਣਗੇ ਬਸ, ਠੀਕ ਹੈ ਜੀ, ਆਜੋ। ਉਹਦੇ ਵਾਸਤੇ ਆਪਾਂ ਚਾਹੀਦਾ ਜੀ, ਮਿਰਚ ਲਈ ਆ, ਅਦਰਕ ਲਿਆ, ਲਸਣ ਤੇ ਪਿਆਜ਼, ਸਾਰਾ ਕੁਝ ਲੰਬਾ ਲੰਬਾ ਕੱਟਿਆ ਆਪਾਂ ਨੇ, ਠੀਕ ਆ ਜੀ। ਤੇ ਪੰਜ ਛੇ ਐਗ ਲਏ ਆ, ਇਹ ਕੱਦੂਕਸ ਕਰਕੇ ਰੱਖ ਲਿਆ ਆਪਾਂ ਨੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਲਾਵਾਂਗੇ ਜੀ ਆਪਾਂ ਪੈਨ, ਪੈਨ ਦੇ ਵਿੱਚ ਪਾਵਾਂਗੇ ਆਪਾਂ ਓਲਿਵ ਆਇਲ, ਤੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ, ਵਿੱਚ ਪਾਵਾਂਗੇ ਜੀ ਲਸਣ ਸਭ ਤੋਂ ਪਹਿਲਾਂ। ਆਲਰਾਈਟ। ਫਿਰ ਪਾਵਾਂਗੇ ਥੋੜ੍ਹਾ ਜਿਹਾ ਅਦਰਕ ਤੇ ਮਿਰਚ। ਜਦੋਂ ਥੋੜ੍ਹਾ ਜਿਹਾ ਸੇਕ ਲੱਗ ਜਾਊਗਾ, ਫਿਰ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਪਿਆਜ਼। ਬਹੁਤ ਜ਼ਿਆਦਾ ਲਸਣ ਤੇ ਅਦਰਕ ਭੁੰਨਣਾ ਨਹੀਂ ਹੈਗਾ, ਥੋੜ੍ਹਾ ਜਿਹਾ ਭੁੰਨਣਾ, ਉਹਦੇ ਵਿੱਚ ਪਿਆਜ਼ ਪਾ ਦੇਣਾ। ਇਹ ਵੀ ਆਪਾਂ ਨੇ ਲੰਮਾ ਲੰਮਾ ਕੱਟਿਆ। ਗੈਸ ਨੂੰ ਕਰ ਦਾਂਗੇ ਥੋੜ੍ਹਾ ਜਿਹਾ ਹੌਲੀ, ਕਿਉਂਕਿ ਮਿੱਠੀ ਆਂਚ ਪਰ, ਨਹੀਂ ਤਾਂ ਇਹ ਸੜ ਜਾਣਾ। ਇਸ ਕਰਕੇ ਉਹਨੂੰ ਥੋੜ੍ਹੀ ਜਿਹੀ ਮਿੱਠੀ ਆਂਚ ਪਰ ਬਣਾਵਾਂਗੇ। ਜੀ ਹੁਣ ਪਾਵਾਂਗੇ ਆਪਾਂ ਜੀ ਥੋੜ੍ਹਾ ਜਿਹਾ ਧਨੀਆ ਤੇ ਜੀਰਾ ਮਸਾਲਾ, ਥੋੜ੍ਹੀ ਜਿਹੀ ਪਾਵਾਂਗੇ ਜੀ ਲਾਲ ਮਿਰਚ, ਥੋੜ੍ਹੀ ਜਿਹੀ ਪਾਵਾਂਗੇ ਹਲਦੀ, ਤੇ ਇਹ ਕਿਆ ਜੀ, ਗਰਮ ਮਸਾਲਾ?
ਹਾਂਜੀ।
ਥੋੜ੍ਹਾ ਜਿਹਾ ਪਾਵਾਂਗੇ ਗਰਮ ਮਸਾਲਾ। ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਕਾਲੀ ਮਿਰਚ। ਜੀ ਮਸਾਲੇ ਭੁੱਜ ਗਏ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਟਮਾਟੋ ਪਿਊਰੀ। ਹੁਣ ਆਪਾਂ ਗੈਸ ਕਰ ਦਾਂਗੇ ਥੋੜ੍ਹਾ ਜਿਹਾ ਤੇਜ਼। ਇੱਕ ਚੀਜ਼ ਆਪਾਂ ਪਾਈ ਨਹੀਂ, ਉਹ ਹੈਗਾ ਨਮਕ।
ਸੋ ਇਹ ਹੈਗਾ ਜੀ ਪਿੰਕ ਸਾਲਟ, ਇਹਦਾ ਇੱਕ ਚਮਚਾ ਪਾਵਾਂਗੇ ਆਪਾਂ ਫਿਲਹਾਲ, ਬਾਅਦ ਚ ਥੋੜ੍ਹਾ ਜਿਹਾ ਹੋਰ ਪਾਵਾਂਗੇ, ਪਰ ਫਿਲਹਾਲ ਇੰਨਾ ਕੁ। ਇਹ ਜਦੋਂ ਭੁੱਜ ਹੋ ਗਈ ਐਨ ਚੰਗੀ ਤਰ੍ਹਾਂ, ਜਦੋਂ ਭੁੱਜ ਹੋਣ ਲੱਗ ਗਈ, ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜ੍ਹਾ ਜਿਹਾ ਪਾਣੀ। ਤੇ ਨਾਲ ਪਾਵਾਂਗੇ ਜੀ ਕਸੂਰੀ ਮੇਥੀ। ਤੇ ਗੈਸ ਨੂੰ ਤੇਜ਼ ਚੱਲਣ ਦੂੰਗੇ। ਪਾਣੀ ਇਸ ਲਈ ਪਾਇਆ ਤਾਂ ਕਿ ਕਸੂਰੀ ਮੇਥੀ ਚੰਗੀ ਤਰ੍ਹਾਂ ਇਹਦੇ ਵਿੱਚ ਫਲੇਵਰ ਆ ਜਾਵੇ ਇਹਦਾ, ਕਸੂਰੀ ਮੇਥੀ ਦਾ। ਤੁਸੀਂ ਇੱਥੇ ਧਨੀਆ ਵੀ ਪਾ ਸਕਦੇ ਆ ਇਹਦੇ ਵਿੱਚ। ਸੋ ਲਓ ਜੀ, ਟਮਾਟਰ ਪਿਊਰੀ ਥੋੜ੍ਹੀ ਜਿਹੀ ਭੁੱਜ ਗਈ ਆ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਆਪਾਂ ਨੇ ਕੱਦੂਕਸ ਕਰਕੇ ਰੱਖਿਆ ਵਾ ਅੰਡਾ, ਚਾਰ ਪੰਜ ਅੰਡੇ ਆ ਤਕਰੀਬਨ, ਠੀਕ ਆ। ਹੁਣ ਆਪਾਂ ਇਹਦੇ ਵਿੱਚ ਪਾ ਕੇ ਇਹਨੂੰ ਮਿਕਸ ਕਰੀ ਜਾਵਾਂਗੇ ਜੀ ਇਹਦੇ ਵਿੱਚ। ਫਲੇਮ ਤੇਜ਼ ਰੱਖਾਂਗੇ। ਇਹਨੂੰ ਹਿਲਾਉਂਦੇ ਜਾਵਾਂਗੇ ਤੇ ਨਾਲ ਦੀ ਨਾਲ ਥੋੜ੍ਹਾ ਮੈਸ਼ ਵੀ ਕਰਦੇ ਜਾਵਾਂਗੇ। ਆਪਾਂ ਨੇ ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਹਿਲਾਂ ਵੀ ਪਾਇਆ ਸੀਗਾ, ਹੁਣ ਨਮਕ ਥੋੜ੍ਹਾ ਜਿਹਾ ਹੋਰ ਪਾਵਾਂਗੇ ਇਹਦੇ ਵਿੱਚ ਆਪਾਂ। ਸੋ ਇੱਕ ਚਮਚਾ ਪਹਿਲਾਂ ਪਾਇਆ ਸੀਗਾ ਨਮਕ ਦਾ, ਤੇ ਅੱਧਾ ਕੁ ਇਹਦੇ ਵਿੱਚ ਇੰਨਾ ਕੁ ਹੋਰ ਪਾ ਦਾਂਗੇ, ਯਾਨੀ ਕਿ ਸਵਾਦ ਅਨੁਸਾਰ ਪਾ ਦਾਂਗੇ। ਐਗ ਕੀਮਾ ਮਸਾਲਾ ਬਣਾਉਣ ਲਈ 5 ਤੋਂ 7 ਮਿੰਟ ਦਾ ਟਾਈਮ ਹੀ ਲੱਗਦਾ, ਬਹੁਤਾ ਟਾਈਮ ਨਹੀਂ ਲੱਗਦਾ, ਬਹੁਤ ਛੇਤੀ ਬਣ ਜਾਂਦਾ ਇਹ।
ਸੋ ਹੁਣ ਕਰੀਬ 2 ਕੁ ਮਿੰਟ ਆਪਾਂ ਇਹਨਾਂ ਨੂੰ ਭੁੰਨਣਾ, ਉਸੇ ਆਂਚ ਦੇ ਉੱਪਰ 2 ਕੁ ਮਿੰਟ ਇਹਨੂੰ ਭੁੰਨਦੇ ਰਹਿਣਾ ਤੇ ਨਾਲ ਦੀ ਨਾਲ ਮੈਸ਼ ਵੀ ਕਰਦੇ ਰਹਿਣਾ। ਸੋ ਲਓ ਜੀ, ਤਕਰੀਬਨ ਆਪਣੀ ਕਿਆ ਕਹਿੰਦੇ ਆ, ਐਗ ਕੀਮਾ, ਐਗ ਕੀਮਾ ਆਲਰੇਡੀ ਜੀ ਆਪਣਾ ਪੱਕ ਚੁੱਕਿਆ, ਬਣ ਚੁੱਕਿਆ, ਭੁੰਨ ਹੋ ਚੁੱਕਿਆ। ਤੇ ਜਦੋਂ ਜਦ ਲੱਗੇ ਵੀ ਐਨ ਡਰਾਈ ਹੋ ਗਿਆ, ਉਹ ਤੋਂ ਪਹਿਲਾਂ ਹੀ ਆਪਾਂ ਨੇ ਇਹਨੂੰ ਕਰ ਲੈਣਾ ਜੀ ਬੰਦ। ਸੋ ਬਣ ਕੇ ਤਿਆਰ ਹੋ ਗਿਆ ਜੀ ਐਗ ਕੀਮਾ। ਇੱਧਰ ਵੀ ਦਿਖਾ ਦਿਓ ਨਾਲ ਦੀ ਨਾਲ, ਐਗ ਕੀਮਾ ਬਣ ਕੇ ਤਿਆਰ ਹੋ ਗਿਆ। ਆਪਾਂ ਹੁਣ ਇਹ ਬਾਰੇ ਕਰਾਂਗੇ ਪਲੇਟਿੰਗ। ਤੇ ਤੁਸੀਂ ਇਹਨੂੰ ਨਾਨ ਨਾਲ ਖਾ ਸਕਦੇ ਆ, ਪਰਾਂਠੇ ਨਾਲ ਖਾ ਸਕਦੇ ਆ, ਰੋਟੀ ਨਾਲ, ਫੁਲਕੇ ਨਾਲ ਖਾ ਸਕਦੇ ਆ। ਲਿਆਓ ਜੀ ਹੁਣ ਪਲੇਟ। ਸੋ ਐਗ ਕੀਮਾ ਰੈਡੀ ਆ, ਆਪਾਂ ਪਾਵਾਂਗੇ ਜੀ ਹੁਣ ਪਲੇਟ ਦੇ ਵਿੱਚ। ਵਾਹ ਬਈ ਵਾਹ, that's it. ਦੇਖੋ ਕਲਰ ਕਿੰਨਾ ਪਿਆਰਾ ਆਇਆ ਹੈ ਨਾ। ਅਗਰ ਤੁਹਾਨੂੰ ਮੇਰੀ ਇਹ ਵੀਡੀਓ, ਮੇਰੀ ਰੈਸਿਪੀ ਪਸੰਦ ਆਈ ਹੋ ਤਾਂ ਪਲੀਜ਼ ਲਾਈਕ ਕਰ ਦਿਓ। ਅਗਰ ਨਾ ਆਈ ਹੋਵੇ ਤਾਂ ਤੁਸੀਂ ਡਿਸਲਾਈਕ ਵੀ ਕਰ ਸਕਦੇ ਹੋ। ਤੇ ਖਾ ਕੇ ਜਾਂ ਬਣਾ ਕੇ ਜ਼ਰੂਰ ਦੇਖਿਓ ਇੱਕ ਵਾਰ। ਸੋ ਦੋਸਤੋ, ਐਗ ਕੀਮਾ ਇੰਨਾ ਟੇਸਟੀ ਬਣਿਆ, ਮੈਂ ਆਪਣੀ ਤਾਰੀਫ ਆਪ ਨਹੀਂ ਕਰ ਰਿਹਾ, ਪਰ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਤੇ ਲੰਬਾ ਲੰਬਾ ਅਦਰਕ ਤੇ ਪਿਆਜ਼, ਲਸਣ ਜੋ ਪਾਇਆ, ਉਹਦਾ ਸਵਾਦ ਵੀ ਵੱਖਰਾ ਹੀ ਆ ਰਿਹਾ। ਬਹੁਤ ਟੇਸਟੀ ਬਣਿਆ। ਚਿਨ ਚਿਨ।